ਦੇ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੇਵ ਮਹਾਰਾਜ ਜੀ ਦੇ ਪਿਆਰਿਓ, ਸਤਿਗੁਰੂ ਜੀ ਬਾਣੀ ਦੇ ਵਿੱਚ ਬਹੁਤ ਖਜ਼ਾਨਾ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਦਿੱਤਾ ਹੈ ਤਾਂ ਕਿ ਸਾਰੇ ਸੰਸਾਰ ਦੇ ਜੀਵ ਲਾਹਾ ਲੈ ਸਕਣ। ਪਰ ਸੰਸਾਰ ਦੇ ਉੱਤੇ ਭਰਮ ਇੰਨਾ ਜ਼ਿਆਦਾ ਫੈਲਾ ਦਿੱਤਾ ਗਿਆ ਹੈ ਕਿ ਨਹੀਂ, ਬੰਦਾ ਕੋਈ ਠੀਕ ਕਰੂਗਾ। ਬ੍ਰਹਮ ਗਿਆਨੀ ਤਾਂ ਮੰਨਿਆ, ਆਮ ਬੰਦਾ ਨਹੀਂ ਕਰ ਸਕਦਾ। ਜੇ ਕਿਸੇ ਨੂੰ ਕੋਈ ਦਿੱਕਤ ਆ ਤੇ ਕਹੇ ਗੁਰੂ ਜਾਂ ਪੂਰਨ ਪੁਰਖ ਬ੍ਰਹਮ ਗਿਆਨੀ, ਇਸ ਤੋਂ ਇਲਾਵਾ ਕਿਸੇ ਕੋਲੇ ਸਮਰੱਥਾ ਨਹੀਂ ਹੈ। ਜਾਂ ਫਿਰ ਸੰਗਤੀ ਰੂਪ ਚ ਅਰਦਾਸ, ਪੰਜ ਪਿਆਰੇ ਅਰਦਾਸ ਕਰ ਦੇਣ, ਉਹ ਉਹਦੇ ਨਾਲ ਕਿਰਪਾ ਹੋ ਜਾਂਦੀ ਹੈ। ਕੀ ਬੇਨਤੀ ਕਰੀ ਮੈਂ? ਜਾਂ ਤਾਂ ਸਤਿਗੁਰੂ ਜੀ ਠੀਕ ਕਰ ਸਕਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਸ ਪਾਤਸ਼ਾਹੀਆਂ, ਜਾਂ ਫਿਰ ਪੰਜ ਪਿਆਰੇ ਸਾਹਿਬਾਨ, ਗੁਰੂ ਕੀ ਸੰਗਤ ਅਰਦਾਸ ਕਰ ਦੇਵੇ, ਜਾਂ ਫਿਰ ਪੂਰਨ ਪੁਰਖ ਬ੍ਰਹਮ ਗਿਆਨੀ ਹੋਵੇ। ਠੀਕ ਹੈ ਨਾ? ਪੂਰਨ ਪੁਰਖ ਬ੍ਰਹਮ ਗਿਆਨੀ ਉਹ ਵੀ ਕਰ ਸਕਦਾ ਹੈ। ਹੁਣ ਸੰਗਤ ਦੇ ਵਿੱਚ ਕੋਈ ਨਾ ਜਾਂਦਾ ਹੋਵੇ ਬੰਦਾ, ਸੰਗਤ ਅਰਦਾਸ ਨਾ ਕਰ ਸਕੇ, ਪੰਜ ਪਿਆਰੇ ਵੀ ਕਈ ਵਾਰੀ ਨਹੀਂ ਕਿਸੇ ਨੂੰ, ਕੋਈ ਕਹਿੰਦਾ ਵੀ ਸਾਨੂੰ ਪਤਾ ਨਹੀਂ ਕਿੱਥੋਂ ਪੰਜ ਪਿਆਰੇ ਮਿਲਣਗੇ, ਕਿਵੇਂ ਅਰਦਾਸ ਕਰਾਈਏ ਜਾਂ ਕਿਵੇਂ। ਚਲੋ, ਤੁਹਾਨੂੰ ਇੱਕ ਸੌਖਾ ਤਰੀਕਾ ਮਹਾਰਾਜ ਜੀ ਨੇ ਦਿੱਤਾ ਹੈ, ਘਰੇ ਹੀ ਖਜ਼ਾਨਾ ਦਿੱਤਾ ਹੈ। ਇਹ ਧਨ ਅਖੁੱਟ ਨਾਨਕ ਖੁੱਟੈ ਨਾ ਜਾਏ, ਪੂਰਾ ਸਤਿਗੁਰ ਦੀਆ ਦਿਖਾਏ। ਉਹ ਹੈਗਾ ਗੁਰਬਾਣੀ। ਜਿਹੜੀ ਗੁਰਬਾਣੀ ਹੈ ਨਾ, ਪਹਿਲੀ ਗੱਲ ਤਾਂ ਇੱਥੇ ਵਿਸ਼ਵਾਸ ਲੈ ਕੇ ਆਓ ਵੀ ਇਹ ਹੈ ਜਿਹੜਾ ਗੁਰਮੰਤਰ ਮੂਲ ਮੰਤਰ ਹੈ। ਪਹਿਲਾਂ ਇਸ ਦੇ ਉੱਤੇ ਵਿਸ਼ਵਾਸ ਲੈ ਕੇ ਆਓ ਕਿ ਹਾਂ, ਇਹਦੇ ਵਿੱਚ ਬੜੀ ਕਿਰਪਾ ਹੈ। ਵਿਸ਼ਵਾਸ ਲੈ ਕੇ ਆਓ। ਗੁਰਬਾਣੀ ਤੇ ਜਿੰਨਾ ਚਿਰ ਤੁਹਾਡਾ ਵਿਸ਼ਵਾਸ ਨਹੀਂ ਆਏਗਾ, ਖੇਡ ਨਹੀਂ ਬਣੇਗੀ। ਪਰ ਗੱਲ ਇਹ ਹੈ, ਗੁਰਬਾਣੀ ਤੇ ਵਿਸ਼ਵਾਸ ਉਦੋਂ ਬਣਦਾ ਜਦੋਂ ਗੁਰਬਾਣੀ ਆਪਣਾ ਕੌਤਕ ਦਿਖਾਉਂਦੀ ਹੈ, ਤੇ ਇਹ ਦਿਖਾਉਂਦੀ ਹੈ ਕਿਉਂਕਿ ਗੁਰੂ ਦੇ ਬਚਨ ਨੇ, ਕੱਲੀ ਵਿਚਾਰ ਨਹੀਂ ਹੈਗੀ। ਮਹਾਰਾਜ ਕਹਿੰਦੇ ਬਾਣੀ ਬਿਰਲੋ ਵਿਚਾਰਸੀ ਜੇ ਕੋਈ ਗੁਰਮੁਖ ਹੋਏ। ਉਹ ਤਾਂ ਵਿਰਲਾ ਕੋਈ ਆਤਮ ਗਿਆਨ ਦੇ ਵਿੱਚ ਵਿਚਾਰੂਗਾ, ਗੁਰਮੁਖ ਰੂਹ ਵਿਚਾਰ ਕਰੇਗੀ ਇਹਦੀ। ਪਰ ਅਸਲ ਦੇ ਵਿੱਚ ਪਿਆਰਿਓ, ਇਹ ਜਿਹੜੀ ਬਾਣੀ ਹੈ ਨਾ, ਇਹ ਮੰਤਰ ਰੂਪ ਵੀ ਹੈ। ਹਾਂ, ਇਹ ਮੰਤਰ ਰੂਪ ਵੀ ਹੈ। ਮੰਤਰ ਦੇ ਅੰਦਰ ਗੁਰੂ ਦੀ ਸ਼ਕਤੀ ਟਿਕੀ ਹੁੰਦੀ, ਗੁਰੂ ਦੇ ਬੋਲਾਂ ਦੇ ਅੰਦਰ ਗੁਰੂ ਦੀ ਸ਼ਕਤੀ ਟਿਕੀ ਹੁੰਦੀ। ਤੁਸੀਂ ਕਹੋਗੇ ਉਹ ਕਿਵੇਂ? ਹੁਣ ਮੈਂ ਕੁਝ ਕਹਾਂ, ਮੰਨ ਲਓ ਕੋਈ ਵੀ ਮੈਂ ਗੱਲ ਕਹਿ ਦੇਵਾਂ ਬਈ ਆਹ ਦੁਨੀਆ ਹੈ, ਕੋਈ ਇਹਦੇ ਵਿੱਚ ਕੋਈ ਤਾਕਤ ਤਾਂ ਨਹੀਂ ਹੈ। ਗੁਰੂ ਸਾਹਿਬ ਕਹਿ ਰਹੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਉਹਦੇ ਵਿੱਚ ਬਖਸ਼ਿਸ਼ ਹੈ। ਗੁਰੂ ਸਾਹਿਬ ਗੁਰਬਾਣੀ ਉਚਾਰਨ ਕਰ ਰਹੇ, ਉਹਦੇ ਵਿੱਚ ਉਹਨਾਂ ਦੀ ਕਿਰਪਾ ਹੈ, ਬਖਸ਼ਿਸ਼ ਹੈ, ਉਹਨਾਂ ਦੀ ਠੰਡਕ ਹੈ, ਉਹਨਾਂ ਦੀ ਮਿਹਰ ਹੈ, ਉਹਨਾਂ ਦੀ ਬੜੀ ਭਾਰੀ ਉਹਨਾਂ ਦੀ ਤਾਕਤ ਹੈ। ਜੇ ਮੈਂ ਤੁਹਾਨੂੰ ਸੱਚ ਦੱਸਣ ਲੱਗ ਜਾਵਾਂ, ਚਲੋ ਮੈਂ ਕਰਦਾ ਬੇਨਤੀ, ਇੱਕ ਇੱਕ ਅੱਖਰ ਦੇ ਵਿੱਚ ਇਤਨਾ ਜ਼ਿਆਦਾ ਪ੍ਰਕਾਸ਼ ਹੈ ਗੁਰਬਾਣੀ ਦੇ, ਕੋਈ ਬੰਦਾ ਝੱਲ ਨਹੀਂ ਸਕਦਾ।
ਤੁਸੀਂ ਕਹੋਗੇ ਇਹ ਕਿਵੇਂ? ਇਦਾਂ ਹੀ ਹੈ, ਕਰਕੇ ਦੇਖੋ ਅਭਿਆਸ। ਜਿਹੜੇ ਪੂਰਨ ਪੁਰਖ ਮਹਾਤਮਾ ਲੋਕ ਹੁੰਦੇ, ਬੜੀ ਵੱਡੀ ਤਾਕਤ ਨੂੰ ਜਰੀ ਬੈਠੇ ਹੁੰਦੇ। ਚਲੋ ਹੋਰ ਪਾਸੇ ਚਲੇ। ਗੱਲ ਇਹ ਹੈ ਵੀ ਜੇ ਕਿਸੇ ਨੂੰ ਕੋਈ ਸਰੀਰਕ ਦੁੱਖ ਹੈ ਜਿਹੜਾ ਠੀਕ ਹੀ ਨਹੀਂ ਹੋ ਰਿਹਾ, ਅਸਾਧ ਰੋਗ ਕਹਿ ਦਿੰਦੇ, ਅਸਾਧ ਰੋਗ ਲੱਗ ਗਿਆ, ਡਾਕਟਰਾਂ ਨੇ ਹੱਥ ਖੜੇ ਕਰ ਦਿੱਤੇ ਨੇ, ਹੈਂ, ਤੁਸੀਂ ਇਹ ਮਨ ਚ ਬਣਾ ਲਿਆ ਵੀ ਮੈਂ ਠੀਕ ਹੀ ਨਹੀਂ ਹੋ ਸਕਦਾ। ਲਓ, ਤੁਸੀਂ ਗੁਰੂ ਦੇ ਕੂਕਰ ਦੀ ਆ ਬੇਨਤੀ ਮੰਨ ਕੇ ਇਹ ਸ਼ਬਦ ਕਰ ਲਓ, ਸ਼ਬਦ ਦਾ ਜਾਪ ਕਰ ਲਓ। ਕਈ ਕਹਿੰਦੇ ਸ਼ਬਦਾਂ ਦੇ ਜਾਪ ਕਰਨਾ ਕਿਵੇਂ ਠੀਕ ਹੋ ਜਾਂਦਾ ਹੈ, ਇਹ ਤਾਂ ਗੁਰਮਤਿ ਦੇ ਉਲਟ ਹੈ। ਮੈਂ ਕਿਹਾ ਕਿਉਂ ਉਲਟ ਹੈ? ਭਗਤਾਂ ਨੇ ਨਹੀਂ ਮੰਗਿਆ ਅਕਾਲ ਪੁਰਖ ਤੋਂ, ਹਨਾ? ਭਗਤ ਧੰਨਾ ਜੀ ਨੇ ਮੰਗਿਆ ਨਹੀਂ? ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਦਾਲ ਸੀਧਾ ਮੰਗੋ ਘੀਓ, ਘਿਓ ਮੰਗਦੇ ਹੋ ਤਾਂ ਰੱਬ ਤੋਂ। ਹਮਰਾ ਖੁਸ਼ੀ ਕਰੈ ਨਿਤ ਜੀਓ, ਮੈਂ ਤਾਂ ਖੁਸ਼ ਹੋਵਾਂ ਕਹਿੰਦੇ ਖਾ ਖਾ ਕੇ। ਪਨੀਆ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ। ਵਧੀਆ ਜੁੱਤੀ ਆ ਦੂਜਾ ਸੱਤ ਤਰ੍ਹਾਂ ਦਾ ਅਨਾਜ ਹੋਵੇ। ਮੈਂ ਕਹਿੰਦੇ ਇੱਕੋ ਹੀ ਚੀਜ਼ ਨਹੀਂ ਖਾਣੀ ਡੇਲੀ, ਅਲੱਗ-ਅਲੱਗ ਤਰ੍ਹਾਂ ਦਾ ਅਨਾਜ ਮੈਨੂੰ ਦੇ ਰੱਬਾ। ਗਊ ਭੈਂਸ ਮੰਗਾਉ ਲਾਵੇਰੀ, ਇਕ ਤਾਜਨ ਤੁਰੀ, ਗਾਂ ਵੀ ਦੇ, ਦੁੱਧ ਵੀ ਪੀਆ ਕਰੂੰਗਾ ਮੈਂ, ਦਹੀਂ ਖਾਇਆ ਕਰੂੰਗਾ, ਲੱਸੀ ਆਦਿਕ, ਮੱਖਣ ਆਦਿਕ, ਵਧੀਆ ਘਿਓ ਸਭ ਕੁਝ ਹੋਊ ਘਰੇ, ਦੇ ਰੱਬਾ। ਇਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ, ਚੰਗੀ ਇਸਤਰੀ ਦੇ ਪਤਨੀ, ਜਨ ਧੰਨਾ ਲੇਵੈ ਮੰਗੀ। ਮੈਂ ਤਾਂ ਮੰਗ ਕੇ ਲੈਣਾ ਰੱਬਾ ਦੇ। ਕਬੀਰ ਜੀ ਕਹਿ ਰਹੇ, ਭੂਖੇ ਭਗਤ ਨਾ ਕੀਜੈ ਜਿਹ ਮਾਲਾ ਆਪਣੀ ਲੀਜੈ। ਮਾਲਾ ਆ ਚੱਕ ਰੱਬਾ ਤੇਰੀ ਮਾਲਾ, ਮੈਂ ਤਾਂ ਭੁੱਖੇ ਤੋਂ ਭਗਤੇ ਰੋਟੀ ਪਾਣੀ ਵਧੀਆ ਦੇ ਕਹਿੰਦੇ ਆ। ਲੋਕੀ ਕਹਿੰਦੇ ਗੁਰਬਾਣੀ ਤੇ ਕੁਝ ਮੰਗਣ ਤੋਂ ਮਨਾ ਕੀਤੇ, ਫਿਰ ਗੁਰੂ ਸਾਹਿਬ ਦਾਤੇ ਕਿਵੇਂ ਹੋਏ? ਫਿਰ ਕਿਸ ਚੀਜ਼ ਦੇ ਦਾਤੇ ਹੋਏ? ਬ੍ਰਹਮ ਗਿਆਨ ਦੇ। ਉਹ ਤਾਂ ਹੈ ਹੀ ਹੈ। ਬ੍ਰਹਮ ਗਿਆਨ ਦਾ ਅਧਿਕਾਰੀ ਹਰ ਇੱਕ ਥੋੜੀ ਹੈ, ਹੈ ਕੋਈ ਨਹੀਂ, ਉਹ ਤਾਂ ਕਰੋੜਾਂ ਚੋਂ ਇੱਕ ਹੁੰਦਾ ਹੈ। ਜਿਹੜੇ ਆਮ ਜੀਵ ਨੇ ਉਹਨਾਂ ਨੇ ਜਿਹੜਾ ਸੁੱਖ ਹੈ ਸਤਿਗੁਰੂ ਤੋਂ ਲੈਣਾ ਹੈ। ਜਿਤੜੇ ਫਲ ਮਨ ਬਾਛੀਐ ਤਿਤੜੇ ਸਤਿਗੁਰੂ ਪਾਸ। ਤੁਸੀਂ ਵਿਸ਼ਵਾਸ ਬਣਾਓ, ਮੈਂ ਤਾਂ ਥੋੜਾ ਜਿਹਾ ਖੋਲ ਕੇ ਦੱਸਦਾ ਹੁੰਦਾ। ਵਿਸ਼ਵਾਸ ਬਣਾਇਆ ਕਰੋ ਵੀ ਗੁਰੂ ਕੋਲੇ ਸਾਰਾ ਕੁਝ। ਤੁਹਾਨੂੰ ਕਿੱਡਾ ਹੀ ਰੋਗ ਲੱਗ ਗਿਆ, ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਹੈ, ਪਰ ਸਿਆਣਿਆਂ ਕੋਲੇ ਨਾ ਜਾਇਆ ਕਰੋ, ਇਹ ਬੜੇ ਖਰਾਬ ਨੇ, ਲੋਕਾਂ ਨੂੰ ਲੁੱਟਦੇ, ਬਹੁਤ ਪੁੱਠੇ ਕੰਮਾਂ 'ਚ ਪਾਉਂਦੇ। ਤਾਂ ਹੀ ਤਾਂ ਆਪਾਂ ਗੁਰਬਾਣੀ ਦੇ ਜਾਪ ਦੱਸਦੇ ਹਾਂ ਵੀ ਗੁਰਬਾਣੀ ਦੇ ਜਾਪ ਨਾਲ ਜੁੜ ਜਾਓ। ਮੈਨੂੰ ਸੰਗਤ ਦੱਸਦੀ ਕਿਵੇਂ ਕਿਵੇਂ ਸਿਆਣੇ ਲੋਕਾਂ ਨਾਲ ਠੱਗੀਆਂ ਮਾਰਦੇ ਆ, ਉਹਨਾਂ ਦਾ ਮਨ ਕਿਵੇਂ ਕਾਬੂ ਕਰਦੇ।
ਐਦਾਂ ਨਾ ਕਰਿਓ, ਐਦਾਂ ਹੋ ਜੂ, ਐਦਾਂ ਨਹੀਂ ਕਰਨਾ, ਅਸਾਂ ਐ ਨਹੀਂ ਹੁੰਦਾ, ਉਹ ਨਹੀਂ ਹੁੰਦਾ। ਅਸੀਂ ਤਾਂ ਖੁੱਲ੍ਹਾ ਕਹਿੰਦੇ ਹਾਂ, ਗੁਰਬਾਣੀ ਪੜ੍ਹੋ, ਤੁਹਾਡਾ ਭਲਾ ਹੋ ਜਾਣਾ। ਜਾਪ ਕਰੋ ਬਸ, ਗੁਰਬਾਣੀ ਤੇ ਲੱਗ ਜਾਓ, ਜਿਵੇਂ ਤੁਹਾਨੂੰ ਵਿਧੀ ਦੱਸਦਾ ਉਵੇਂ ਕਰੋ, ਤੁਹਾਡਾ ਭਲਾ ਹੋਵੇਗਾ। ਮੈਨੂੰ ਅੱਜ ਤੱਕ ਇੱਕ ਨੇ ਵੀ ਨਹੀਂ ਕਿਹਾ ਵੀ ਸਾਡਾ ਹੋਇਆ ਨਹੀਂ। ਇਹ 'ਚ ਮੇਰੀ ਵਡਿਆਈ ਨਹੀਂ, ਗੁਰੂ ਸਾਹਿਬ ਦੀ ਵਡਿਆਈ ਹੈ। ਕਿਉਂ? ਕਿਉਂਕਿ ਗੁਰਬਾਣੀ 'ਚ ਸ਼ਬਦ ਦੇ ਵਿੱਚ ਤਾਕਤ ਹੈ। ਸ਼ਬਦ ਸੁਣੋ, ਕਾਹਦੇ ਲਈ ਹੈ? ਤੁਹਾਨੂੰ ਸਰੀਰਕ ਕੋਈ ਵੀ ਦੁੱਖ ਰੋਗ ਹੈ, ਚਿੰਤਾ, ਕੁਛ ਵੀ ਦੁੱਖ ਰੋਗ ਹੈ, ਹਨਾ, ਕੋਈ ਸਕਿਨ ਦੀ ਡਿਜ਼ੀਜ਼ ਹੈ, ਕਿਸੇ ਵੀ ਤਰ੍ਹਾਂ ਦੀ ਡਿਜ਼ੀਜ਼, ਭਾਵੇਂ ਕੈਂਸਰ ਕਿਉਂ ਨਾ ਹੋਵੇ, ਮੇਰੇ ਗੁਰੂ 'ਚ ਸਮਰੱਥਾ ਹੈ। ਸਤਿਗੁਰ ਮੇਰਾ ਮਾਰਜੀਵਲ ਹੈ, ਪ੍ਰਭ ਭਾਵੈ ਬਿਨ ਸਾਸ ਤੇ ਰਾਖੈ। ਉਹ ਤਾਂ ਜੋ ਮਰਜ਼ੀ ਕਰ ਸਕਦਾ, ਜਿਹਨੂੰ ਵਿਸ਼ਵਾਸ ਨਹੀਂ ਉਹ ਤੋਂ ਆਪਾਂ ਕੀ ਲੈਣਾ, ਉਹ ਕੋ ਤੁਰਿਆ ਫਿਰ। ਸੋ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦਾ ਰੋਗ ਹੈ, ਕੋਈ ਵੀ ਦਿੱਕਤ ਹੈ ਸਰੀਰਕ, ਗੁਰੂ ਦੀ ਬਾਣੀ ਦਾ ਆਸਰਾ ਲੈ ਲਓ, ਸ਼ਬਦ ਆਪ ਜੀ ਸਰਵਣ ਕਰੋ ਤੇ ਦਰਸ਼ਨ ਕਰੋ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਰਠ ਮਹੱਲਾ ਪੰਜਵਾਂ। ਠਾਢ ਪਾਈ ਕਰਤਾਰੇ, ਤਾਪ ਛੋਡ ਗਿਆ ਪਰਵਾਰੇ। ਗੁਰ ਪੂਰੈ ਹੈ ਰਾਖੀ, ਸਰਣ ਸੱਚੇ ਕੀ ਤਾਕੀ। ਪਰਮੇਸ਼ਰ ਆਪ ਹੋਆ ਰਖਵਾਲਾ, ਸ਼ਾਂਤ ਸਹਿਜ ਸੁਖ ਖਿਨ ਮਹਿ ਉਪਜੇ, ਮਨ ਹੋਆ ਸਦਾ ਸੁਖਾਲਾ। ਰਹਾਉ। ਹਰ ਹਰ ਨਾਮ ਦੀਓ ਦਾਰੂ, ਤਿਨ ਸਗਲਾ ਰੋਗ ਬੇਦਾਰੂ। ਆਪਣੀ ਕਿਰਪਾ ਧਾਰੀ, ਤਿਨ ਸਗਲੀ ਬਾਤ ਸਵਾਰੀ। ਪ੍ਰਭ ਆਪਣਾ ਬਿਰਦ ਸਮਾਰਿਆ, ਹਮਰਾ ਗੁਣ ਅਵਗੁਣ ਨਾ ਵਿਚਾਰਿਆ। ਗੁਰ ਕਾ ਸ਼ਬਦ ਭਇਓ ਸਾਖੀ, ਤਿਨ ਸਗਲੀ ਲਾਜ ਰਾਖੀ। ਬੋਲਾਇਆ ਬੋਲੀ ਤੇਰਾ, ਤੂੰ ਸਾਹਿਬ ਗੁਣੀ ਗਹਿਰਾ। ਜਪ ਨਾਨਕ ਨਾਮ ਸਚ ਸਾਖੀ, ਆਪਣੇ ਦਾਸ ਕੀ ਪੈਜ ਰਾਖੀ। ਸ਼ਬਦ ਸੁਣ ਲਿਆ? ਪੜ੍ਹ ਕੇ ਮੈਂ ਤਾਂ ਸੁਣਾਇਆ, ਸ਼ੁੱਧ ਪਾਠ ਕਰਨ ਦਾ ਪਤਾ ਲੱਗੇ। ਇਹਨੂੰ ਸ਼ੁੱਧ ਕਰ ਲਿਆ ਕਰੋ, ਪਾਠ ਸ਼ੁੱਧ ਕਰਿਆ ਕਰੋ। ਇਹਦੀ ਭਾਵੇਂ ਤੁਸੀਂ ਦੋ ਮਾਲਾ ਹੀ ਕਰਨ ਲੱਗ ਜਾਓ, ਇੱਕ ਹੀ ਕਰਨ ਲੱਗ ਜਾਓ, ਤੁਹਾਡਾ ਸਰੀਰਕ ਜਿਹੜਾ ਰੋਗ ਹੈ ਮਹਾਰਾਜ ਜੀ ਨੇ ਕੱਟ ਕੇ ਉਹ ਮਾਰਨਾ ਪਰੇ ਵੀ ਚੱਲ। ਸੋ ਆਹ ਦੇਖੋ ਕਿੰਨੀਆਂ ਪੰਕਤੀਆਂ ਆਈਆਂ ਵਿੱਚ ਮਹਾਰਾਜ ਜੀ ਨੇ, ਕਿੰਨੀਆਂ ਪੰਕਤੀਆਂ ਬਖਸ਼ਿਸ਼ ਕੀਤੀਆਂ ਨੇ। ਪਰਮੇਸ਼ਰ ਆਪ ਹੋਆ ਰਖਵਾਲਾ, ਸ਼ਾਂਤ ਸਹਿਜ ਸੁਖ ਖਿਨ ਮਹਿ ਉਪਜੇ, ਮਨ ਹੋਆ ਸਦਾ ਸੁਖਾਲਾ। ਤੁਸੀਂ ਦੇਖੋ ਭੱਠੀ ਦੇ ਵਿੱਚ ਕਿਹੜਾ ਤਪਣਾ ਪੈਂਦਾ, ਫਿਰ ਸੋਨਾ ਬਣਦਾ। ਇਹਨੂੰ ਲਾ ਲਓ, 40 ਕੁ ਦਿਨ ਹੀ ਲਾ ਲਓ, ਚਾਹੇ 40 ਦਿਨਾਂ ਬਾਅਦ ਹੀ ਦੇਖੋ ਤੁਹਾਡਾ ਰੋਗ ਕਿੱਧਰ ਨੂੰ ਜਾਂਦਾ ਹੈ।
ਦੇਖਿਓ, ਸਵੇਰੇ ਉੱਠੋ, ਇਸ਼ਨਾਨ ਪਾਣੀ ਕਰੋ, ਅੰਮ੍ਰਿਤ ਵੇਲੇ ਇੱਧਰ ਜਲ ਰੱਖ ਲਓ, ਜੋਤ ਜੇ ਲਾ ਸਕਦੇ ਹੋ ਲਾ ਲਓ, ਨਹੀਂ ਤਾਂ ਕੋਈ ਗੱਲ ਨਹੀਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਹਿਜ ਵਿੱਚ ਕਰ ਸਕਦੇ ਹੋ। ਆਸਣ ਵਿਛਾਓ ਥੱਲੇ ਅੰਮ੍ਰਿਤ ਵੇਲੇ, 12 ਵਜੇ ਅੰਮ੍ਰਿਤ ਵੇਲਾ ਹੋ ਜਾਂਦਾ ਹੈ, ਬੈਠ ਜਾਓ, ਲਾਓ 40 ਦਿਨ ਤਕੜੇ ਹੋ ਕੇ, ਦੇਗ ਬਣਾ ਕੇ ਸ਼ੁਰੂ ਕਰਿਓ। ਦੇਗ ਨਹੀਂ, ਕਈ ਕਹਿੰਦੇ ਬਣਾ ਨਹੀਂ ਸਕਦੇ, ਕਈ ਅਪਾਰਟਮੈਂਟਾਂ ਦੇ ਵਿੱਚ ਰਹਿੰਦੇ ਆ, ਬੇਸਮੈਂਟਾਂ 'ਚ ਰਹਿੰਦੇ ਜਾਂ ਕਿਤੇ, ਉਹ ਤੁਸੀਂ ਫਲ ਭੇਟਾ ਕਰ ਲਓ, ਫਲ ਭੇਟਾ ਕਰ ਲਓ, ਠੀਕ ਹੈ। ਤੇ ਪਹਿਲੇ ਦਿਨ ਦੇਗ ਬਣਾਓ, ਫਿਰ 20ਵੇਂ ਦਿਨ, ਫਿਰ 40ਵੇਂ ਦਿਨ ਫਿਰ ਬਣਾਓ, ਕਰ ਲਓ ਜਾਂ ਦੇਖੋ ਤੁਹਾਡਾ ਖਜ਼ਾਨਾ ਮਾਰ ਭਰ ਦੇ ਅੰਦਰੋਂ ਦੁੱਖ ਰੋਗ ਕੱਢ ਕੱਢ ਕੇ ਗੁਰਬਾਣੀ ਨੇ ਕੱਟ ਕੱਟ ਕੇ ਉਹ ਮਾਰਨੇ। ਗੁਰ ਕਾ ਸ਼ਬਦ ਕਾਟੈ ਕੋਟ ਕਰਮ, ਕਰੋੜਾਂ ਕਰਮ ਕੱਟਦਾ ਹੈ। ਵਿਸ਼ਵਾਸ ਕਰਕੇ ਲੱਗ ਜਾਓ। ਤੁਹਾਨੂੰ ਇੰਨਾ ਖਜ਼ਾਨਾ ਬੇਨਤੀ ਕਰ ਰਿਹਾ ਪਿਆਰਿਓ, ਹੈਂ। ਡਾਕਟਰ ਤੋਂ ਦਵਾਈ ਵੀ ਲੈ ਲਓ, ਐਲੋਪੈਥੀ ਦੇ ਪਿੱਛੇ ਜ਼ਿਆਦਾ ਨਾ ਜਾਇਆ ਕਰੋ, ਕੋਸ਼ਿਸ਼ ਕਰਿਆ ਕਰੋ ਜਿੰਨਾ ਨੈਚੁਰਲ ਤਰੀਕੇ ਨਾਲ ਸਰੀਰ ਨੂੰ ਕਿਉਰ ਕੀਤਾ ਜਾ ਸਕੇ। ਜੇ ਕੋਈ ਹੱਲ ਨਹੀਂ ਹੈਗਾ ਚਲੋ ਫਿਰ ਅਲੱਗ ਚੀਜ਼ ਹੈ, ਪਰ ਗੁਰਬਾਣੀ ਦਾ ਸ਼ਬਦ ਨਾਲ ਕਰੋ, ਫਿਰ ਦਵਾਈ ਵੀ 10 ਗੁਣਾ ਵੱਧ ਅਸਰ ਕਰੇਗੀ, ਕਿਉਂਕਿ ਇਹ ਪੋਜ਼ਿਟਿਵ ਰੱਬ ਦੇ ਘਰੋਂ ਆਈ ਹੋਈ ਸ਼ਕਤੀ ਹੈ ਅੰਦਰ ਗੁਰਬਾਣੀ ਦੇ ਵਿੱਚ। ਗੁਰਬਾਣੀ ਖੁਦ ਨਿਰੰਕਾਰ ਹੈ, ਇਹਦੇ ਵਿੱਚ ਆਤਮ ਗਿਆਨ ਵੀ ਹੈ, ਇਹਦੇ ਵਿੱਚ ਦੈਵੀ ਤਾਕਤ ਵੀ ਹੈ, ਤਾਂ ਕਿ ਜੀਵ ਲਾਹਾ ਲੈ ਸਕਣ। ਇਹ ਸ਼ਬਦ ਕਰ ਲਿਓ, 40 ਦਿਨ ਦਾ ਜਾਪ ਕਰ ਲਓ, ਭਾਵੇਂ ਇੱਕ ਮਾਲਾ 800 108 ਵਾਲੀ ਕਰ ਲਓ, ਭਾਵੇਂ ਦੋ ਕਰ ਲਓ। ਗੁਰਬਾਣੀ ਤੇ ਰਹੋ, ਕਿਤੇ ਨਾ ਜਾਓ। ਤੁਹਾਡਾ ਕਾਰਜ ਸਵਾਰ ਦੇਣਾ ਮਹਾਰਾਜ ਸੱਚੇ ਪਾਤਸ਼ਾਹ ਨੇ, ਠੀਕ ਹੈ ਨਾ। ਇਹ ਨਹੀਂ ਹੈ ਵੀ ਇੱਧਰ ਉੱਧਰ ਤੁਰੇ ਫਿਰੋ ਤੇ ਘਰੇ ਖਜ਼ਾਨਾ ਹੋਵੇ, ਠੀਕ ਹੈ ਨਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਜਿਤਨੀ ਬਾਣੀ ਲਿਖੀ ਹੈ, ਇਹਦਾ ਕੋਈ ਮਤਲਬ ਹੈ, ਐਵੇਂ ਨਹੀਂ ਲਿਖੀ ਹੋਈ। ਆਪਾਂ ਤਾਂ ਬਸ ਇੱਥੇ ਤੱਕ ਹੀ ਸੀਮਿਤ ਰਹਿ ਗਏ, ਅਖੰਡ ਪਾਠ ਹੋ ਗਿਆ, ਸਹਿਜ ਪਾਠ ਹੋ ਗਿਆ, ਅਖੰਡ ਪਾਠ ਹੋ ਗਿਆ, ਸਹਿਜ ਪਾਠ ਹੋ ਗਿਆ, ਚਲੋ ਬਸ ਬਸ ਇੱਥੇ ਖੜ ਕੇ ਸਿੱਖ ਆ ਕੇ, ਹੈਂ, ਐਡਾ ਵੱਡਾ ਗੁਰੂ ਹੁੰਦੇ ਹੋਏ ਵੀ ਭਟਕਦੇ ਫਿਰਦੇ ਆ, ਕੋਈ ਗੱਲ ਹੈ? ਕੋਈ ਗੱਲ ਹੈ? ਇਹਦਾ ਮਤਲਬ ਸਾਨੂੰ ਇਹ ਵਿਸ਼ਵਾਸ ਹੀ ਨਹੀਂ ਵੀ ਗੁਰੂ ਸਾਡਾ ਹਾਜ਼ਰ ਨਾਜ਼ਰ ਹੈ। ਇਹ ਗੁਰਬਾਣੀ ਇਕੱਲੇ ਵਾਹਿਗੁਰੂ ਨਾਲ ਥੋੜੀ ਮਿਲਾਉਂਦੀ, ਇਕੱਲਾ ਸਾਰਾ ਕੁਛ ਦਿੰਦੀ। ਲੋਕੀ ਠੀਕ ਹੁੰਦੇ, ਮੈਂ ਤਾਂ ਨਿੱਤ ਮੇਰੇ ਤਾਂ ਸੰਗਤ 'ਚ ਹੀ ਰਹਿਣੇ ਹੁਣ, ਸਾਨੂੰ ਜੀ ਕਿਰਪਾ ਹੋ ਗਈ। ਮੈਂ ਕਿਹਾ ਭਾਈ ਹੋਣੀ ਹੋਈ ਸੀ, ਹੋਣੀ ਹੋਈ ਸੀ, ਕਿਉਂਕਿ ਪੂਰਨ ਬ੍ਰਹਮ ਗਿਆਨੀ ਦੀ ਸੰਗਤ 'ਚ ਰਹੋ, ਪੂਰਨ ਮਹਾਤਮਾ ਦੀ ਸੰਗਤ 'ਚ ਰਹੋ, ਸੰਗਤ ਜ਼ਰੂਰ ਕਰੋ, ਗਲਤ ਬੰਦਿਆਂ ਤੋਂ ਬਚੋ, ਗੁਰਮਤਿ ਦੇ ਅਨੁਸਾਰ ਚੱਲੋ, ਤੁਹਾਡਾ ਜੀਵਨ ਬਦਲ ਜਾਏਗਾ। ਹੋਰ ਤੁਹਾਡਾ ਕਿਸੇ ਨੇ ਭਲਾ ਨਹੀਂ ਕਰਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਰਨਾ ਜਾਂ ਪੂਰਨ ਬ੍ਰਹਮ ਗਿਆਨੀ ਹੋਵੇ। ਪੂਰਨ ਬ੍ਰਹਮ ਗਿਆਨੀ ਬਹੁਤ ਵੱਡੀ ਅਵਸਥਾ ਦਾ ਮਾਲਕ ਹੁੰਦਾ ਹੈ। ਬ੍ਰਹਮ ਗਿਆਨੀ ਦੇ ਤਾਂ ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਬਰਸੀ। ਨੇਤਰਾਂ ਦੇ ਵਿੱਚੋਂ ਐਸੀ ਤਾਕਤ ਹੁੰਦੀ ਬ੍ਰਹਮ ਗਿਆਨੀ ਦੇ, ਜਦੋਂ ਦ੍ਰਿਸ਼ਟੀ ਪਾਉਂਦਾ ਹੈ ਨਾ, ਸਾਰੇ ਕਰਮ ਸਾੜ ਦਿੰਦਾ ਹੈ। ਜਿੰਨਾ ਟਾਈਮ ਉਹਦੇ ਕੋਲ ਖੜੇ ਰਹੋਗੇ, ਉਨਾ ਚਿਰ ਅੰਦਰ ਸਫਾਈ ਚੱਲੀ ਜਾਣੀ, ਸਫਾਈ ਚੱਲੀ ਜਾਣੀ।
ਉਹਦੀ ਵਾਈਬ੍ਰੇਸ਼ਨ ਹੀ ਐਸੀ ਹੈ। ਪਹਾੜ ਕੋਲ ਚਲੇ ਜਾਂਦੇ ਹਾਂ, ਪਹਾੜਾਂ 'ਚ ਜਾਂਦੇ ਹਾਂ ਆਪਾਂ, ਠੰਡ ਲੱਗਦੀ, ਠੰਡਕ, ਧੁੱਪੇ ਖੜਦੇ, ਧੁੱਪ ਲੱਗਦੀ। ਇਸੇ ਤਰ੍ਹਾਂ ਬ੍ਰਹਮ ਗਿਆਨੀ ਕੋਲ ਜਦੋਂ ਜਾਂਦਾ ਹੈ ਨਾ ਕੋਈ ਸ਼ਰਧਾ ਕਰਕੇ, ਉਹਦੇ ਕਰਮ ਕੱਟੇ ਜਾਂਦੇ, ਉਹਦੇ ਕੋਲ ਸਿਸਟਮ ਹੀ ਐਸਾ ਹੈ। ਇਸੇ ਕਰਕੇ ਬ੍ਰਹਮ ਗਿਆਨੀ ਲਈ ਧਾਵਤ ਬੰਧਾ, ਦੌੜੇ ਜਾਂਦੇ ਮਨ ਕਿਉਂ ਰੁਕ ਜਾਂਦੇ ਉਹਦੇ ਕੋਲੇ ਜਾ ਕੇ? ਕਿਉਂਕਿ ਬਲਵਾਨ ਆਤਮਾ ਬੈਠੀ। ਇਹ ਜਾਪ ਕਰ ਲਿਓ, ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।